ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। YouTube channel ਤੇ YouTube channel ਤੇ ਜਾਂਦੇ ਹਾਂ ਹੁਣ ਅਸੀਂ ਲੋਕਲ ਗੁਰਦੁਆਰਾ ਸਾਹਿਬ, ਲੋਕਲ ਗੁਰਦੁਆਰਾ ਸਾਹਿਬ, ਉੱਥੇ ਤੁਹਾ- ਤੁਹਾਨੂੰ ਦਰਸ਼ਨ ਕਰਾਉਣੇ ਆ।
Modi ji.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਆ ਸਾਡੇ YouTube channel ਤੇ। ਤੇ ਅੱਜ ਆਪਾਂ ਚੱਲੇ ਆ ਹਜ਼ੂਰ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੇ ਤੁਹਾਨੂੰ ਸਾਰਿਆਂ ਨੂੰ ਕਰਾਉਂਦੇ ਅੱਜ ਦਰਸ਼ਨ। ਤੇ ਅੱਜ ਸਾਡੀ ਆ ਗੁੜੀਆ ਦਾ ਹੈਪੀ ਵਾਲਾ ਬਰਥਡੇ ਆ। Happy birthday.
ਸਵੇਰੇ ਸਵੇਰੇ ਦਰਸ਼ਨ ਹੋ ਗਏ।
ਦਰਸ਼ਨ ਕਾਦੇ ਹੋ ਗਏ?
ਲਓ ਜੀ, ਲਿਫਟਾਂ ਲੱਗੀਆਂ ਹੋਈਆਂ ਨੇ ਉਰੇ। ਸਾਡਾ ਰੂਮ ਸੀਗਾ ਪੰਜਵੀਂ ਮੰਜ਼ਿਲ ਤੇ ਹੁਣ ਜਾਵਾਂਗੇ ਨੀਚੇ। ਲਓ ਜੀ, ਹੁਣ ਅਸੀਂ ਆ ਗਏ ਹਾਂ ਨੀਚੇ ਤੇ ਸਾਡੇ ਨਾਲ ਦੇ ਰਹਿ ਗਏ ਸੀ, ਉਹ ਵੀ ਆ ਗਏ। ਆ ਜਾਓ। ਲਓ ਜੀ, ਦਰਬਾਰ ਸਾਹਿਬ ਮੱਥਾ ਟੇਕ ਆਏ ਨੇ ਸਾਡੇ ਨਾਲ ਦੇ, ਅਸੀਂ ਲੰਗਰ ਛਕਦੇ ਰਹਿ ਗਏ। ਚਲੋ ਜੀ, ਲਓ ਜੀ, ਲੋਕਲ ਗੁਰਦੁਆਰਾ ਸਾਹਿਬ ਲਈ ਇੱਥੋਂ ਗੱਡੀ ਕਰੀ ਆ, ਪਰ ਸਵਾਰੀ ਦੋ ਸੌ ਰੁਪਈਆ ਕਿਰਾਇਆ ਤੇ ਆਪਾਂ ਕਰਾਉਂਦੇ ਆ ਤੁਹਾਨੂੰ ਦਰਸ਼ਨ ਸਾਰੇ ਲੋਕਲ ਗੁਰਦੁਆਰਾ ਸਾਹਿਬ ਜੀ ਦੇ।
ਬੱਸ ਆ ਗੱਡੀ ਤਾਂ।
ਇੱਧਰ ਦੋ ਸੌ ਰੁਪਈਏ ਦਾ ਰੌਲਾ ਪੈ ਗਿਆ। ਕੀ ਰੌਲਾ ਪਿਆ?
ਆ ਧੱਕੇ ਨਾਲ ਉਰੇ ਬਿਠਾਉਣਾ ਚਾਹੁੰਦੇ ਸੀਗੇ ਤੇ ਕਹਿੰਦੇ ਤਿੰਨ ਬੰਦਿਆਂ ਨੇ ਹੋਰ ਬਹਿਣਾ, ਤਿੰਨ ਬੰਦਿਆਂ ਨੇ ਹੋਰ।
ਬਹਿ ਜਾ ਤੂੰ, ਬਹਿ ਜਾ ਕਿਰਨ ਆ ਜਾਈ।
ਲਓ ਜੀ, ਅਸੀਂ ਚੱਲੇ ਆ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ।
ਇਹ ਵੀ ਗੱਡੀ ਦੇ ਸਟਾਰਟ ਹੋਈ ਸੀ, ਬੋਲਦਾ ਯਾਰ, ਅਸੀਂ ਜੇ ਆਵਾਜ਼ ਆਉਣੀ।
ਆ ਬੁਰਜ ਖਲੀਫਾ ਲੱਗਦਾ ਥੋੜਾ ਜਿਹਾ।
ਹਾਂਜੀ ਸੰਗਤ ਜੀ, ਅਸੀਂ ਆਏ ਆ ਇੱਥੇ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਸਾਰਾ ਗੁਰਦੁਆਰਾ ਸਾਹਿਬ ਜੀ ਦੇ। ਇਹ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ। ਇੱਧਰ ਨੂੰ ਦਰਬਾਰ ਸਾਹਿਬ ਆ ਜੀ, ਪੌੜੀਆਂ ਚੜ੍ਹ ਕੇ ਉੱਪਰ ਹੈ ਜੀ। ਨਾ ਲੰਗਰ ਹਾਲ ਉਧਰ ਸਾਈਡ ਤੇ ਆ। ਉੱਪਰ ਜਹਾਜ਼ ਵੀ ਆ ਇਹਦੇ ਬਿਲਡਿੰਗ ਦੇ, ਹਨਾ? ਉਹ ਉੱਪਰ ਜਹਾਜ਼ ਵੀ ਆ।
ਆ ਤੇਰੀ ਆ ਵੀ ਤੇਰੇ ਨੇ, ਇਹ ਵੀ ਤੇਰੇ ਨੇ, ਜਿਹੜੇ ਤੈਨੂੰ ਦਿੱਤੇ ਨੇ ਉਹ ਵੀ ਤੇਰੇ ਨੇ ਪੁੱਤ।
ਜੋ ਤੁਹਾਡੇ ਕੋਲ ਸੌ ਦੋ ਸੌ ਦੇ ਨੇ।
ਉਹ ਵੀ ਤੇਰੇ ਨੇ।
ਮੈਂ ਬੋਲ ਲੈਣਾ।
ਇੱਧਰ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਇੱਧਰ ਦਰਬਾਰ ਸਾਹਿਬ ਆ ਗਏ ਜੀ ਮੇਨ।
ਮੱਥਾ ਟੇਕ ਕੇ ਬਹਿ ਜਾਓ ਸਾਰੀ ਸੰਗਤਾਂ ਸਦਾ ਕੇ ਬਹਿ ਜਾਓ। ਸਾਧ ਸੰਗਤ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜਿਸ ਅਸਥਾਨ ਤੇ ਸੰਗਤਾਂ ਸਜੀਆਂ ਨੇ, ਇਹ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਬਣਵਾਇਆ ਗਿਆ ਹੈ। ਇਹ ਅਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਸਥਾਨ ਤੇ ਸੰਗਤਾਂ ਦੇ ਸਹੂਲਤਾਂ ਵਾਸਤੇ ਕਮਰੇ ਅਤੇ ਗੁਰੂ ਕਾ ਲੰਗਰ ਚੌਵੀ ਘੰਟੇ ਅਟੁੱਟ ਚੱਲਦਾ ਰਹਿੰਦਾ ਹੈ। ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਸੀਸਾ ਸਿੰਘ ਜੀ ਨੇ ਕਰਵਾਈ ਤੇ ਹੁਣ ਸੇਵਾ ਕਰਵਾ ਰਹੇ ਸੰਤ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ।
ਸੰਗਤ ਜੀ, ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ। ਇੱਧਰ ਦਰਬਾਰ ਸਾਹਿਬ ਆ ਜੀ, ਇੱਧਰ ਗੁਰੂ ਘਰ ਦੀ ਉਸਾਰੀ ਚੱਲ ਰਹੀ ਆ।
ਆਏ ਜੀ ਮੇਨ ਦਰਬਾਰ ਸਾਹਿਬ ਗੁਰਦੁਆਰਾ ਰਤਨਗੜ੍ਹ ਸਾਹਿਬ ਦਾ।
ਇਸੇ ਜਗ੍ਹਾ ਮਹਾਂਪੁਰਖ ਬਾਬਾ ਰਤਨ ਦਾਸ ਜੀ ਸਿਮਰਨ ਭਗਤੀ ਕਰਦੇ ਸਨ। ਬੰਦਗੀ ਕਰਦਿਆਂ ਮਨ ਵਿੱਚ ਵਿਚਾਰ ਆਈ, ਕਿੰਨਾ ਚੰਗਾ ਹੋਵੇ ਗੁਰੂ ਪਾਤਸ਼ਾਹ ਦੇ ਦਰਸ਼ਨ ਸਰੀਰ ਕਰਕੇ ਹੋ ਜਾਣ। ਵਿਚਾਰਾਂ ਮਨ 'ਚ ਚੱਲ ਰਹੀਆਂ ਸਨ ਤੇ ਉਧਰੋਂ ਗੁਰੂ ਪਾਤਸ਼ਾਹ ਨੇ ਸ਼ਹਿਰ ਵਿੱਚੋਂ ਸੱਚਖੰਡ ਜਾਣਾ ਕੀਤਾ। ਅਗਲੀ ਸਵੇਰੇ ਇਸ ਜਗ੍ਹਾ ਤੇ ਆਏ ਜਿੱਥੇ ਆਪਾਂ ਹਾਜ਼ਰੀ ਭਰ ਰਹੇ ਹਾਂ। ਇੱਥੇ ਆਣ ਕੇ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ ਤੇ ਗੁਰੂ ਪਾਤਸ਼ਾਹ ਨੇ ਕਿਹਾ, ਰਤਨ ਦਾਸ ਜੀ, ਤੁਸੀਂ ਸ਼ਹਿਰ ਵਿੱਚ ਜਾ ਕੇ ਸੰਗਤ ਨੂੰ ਦੱਸਣਾ ਕਰੋ, ਗੁਰੂ ਜੀ ਕਿਤੇ ਨਹੀਂ ਗਏ, ਸਦਾ ਅੰਗ ਸੰਗ ਨੇ, ਹਾਜ਼ਰ ਨਾਜ਼ਰ ਨੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ। ਬਾਬਾ ਰਤਨ ਦਾਸ ਜੀ ਨੂੰ ਦਰਸ਼ਨ ਦੇਣ ਤੋਂ ਬਾਅਦ ਬਾਬਾ ਨਿਧਾਨ ਸਿੰਘ ਨੂੰ ਦਰਸ਼ਨ ਦਿੱਤੇ। ਖੀਸਾ ਮੇਰਾ ਹੱਥ ਤੇਰਾ ਲੰਗਰ ਚਲਾਉਣ ਦੇ ਵਰ ਬਖਸ਼ੇ। ਇਹ ਕੌਤਕ ਤਾਂ ਹੀ ਵਰਤਦੇ ਆਪਾਂ ਨੂੰ ਭਰੋਸਾ ਦਿਵਾਉਣ ਵਾਸਤੇ ਕਿ ਗੁਰੂ ਜੀ ਸਦਾ ਅੰਗ ਸੰਗ ਨੇ, ਹਾਜ਼ਰ ਨਾਜ਼ਰ ਨੇ। ਇੱਕ ਗੁਰਮੁਖ ਪਿਆਰਾ ਹੋਇਆ ਸੰਗਤ ਜੀ, ਸਰਦਾਰ ਨਿਰੰਜਨ ਸਿੰਘ ਜੀ, ਜਿਨ੍ਹਾਂ ਨੂੰ ਨਿਜ਼ਾਮ ਸਰਕਾਰ ਕੋਲੋਂ ਦੋ ਮੁਰੱਬੇ ਜ਼ਮੀਨ ਲੈਣ ਨੂੰ ਮਿਲੀ, ਦੋ ਮੁਰੱਬੇ। ਨਿਰੰਜਨ ਸਿੰਘ ਜੀ ਨੇ ਸੇਵਾ ਸਿਮਰਨ ਨੂੰ ਦੇਖਦਿਆਂ ਸਾਰੀ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਭੇਟਾ ਕਰ ਦਿੱਤੀ। ਨਵੇਂ ਦਰਬਾਰ ਬਣ ਰਹੇ ਆ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਸੇਵਾ ਨਿਭਾ ਰਹੇ। ਸੰਗਤਾਂ ਦੇ ਭਲੇ ਵਾਸਤੇ ਕਾਰ ਸੇਵਾ ਦੀ ਟੋਕਰੀ ਰੱਖੀ ਆ। ਵੱਧ ਚੜ੍ਹ ਕੇ ਸੇ ਪਾ ਕੇ ਯਾਤਰਾ ਕਮਾਈਆਂ ਸਫਲੀਆਂ ਕਰੋ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਗੁਰਦੁਆਰਾ ਰਤਨਗੜ੍ਹ ਸਾਹਿਬ ਦਾ ਮਾਡਲ ਬਣਾਇਆ ਪਿਆ। ਵਾਹਿਗੁਰੂ ਜੀ, ਵਾਹਿਗੁਰੂ। ਸੰਗਤ ਜੀ, ਗੁਰਦੁਆਰਾ ਰਤਨਗੜ੍ਹ ਸਾਹਿਬ ਦਾ ਲੰਗਰ ਹਾਲ ਆ ਜੀ। ਸੰਗਤ ਜੀ, ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਲੰਗਰ ਵਿੱਚ ਲੱਸੀ ਬਹੁਤ ਸਵਾਦ ਮਿਲਦੀ ਆ। ਇੱਕ ਵਾਰ ਜ਼ਰੂਰ ਛਕ ਕੇ ਜਾਇਓ ਜੀ।